ਮਿੱਤਰੋ, ਓਰੀਜਨਲ 4400 ਘੰਟਾ ਚੱਲਿਆ, 2009 ਮਾਡਲ ਆ।
ਇਹਦਾ ਪੰਪ ਵੀ ਨਹੀਂ ਹਜੇ ਤੱਕ ਖੁੱਲਿਆ ਵੀਰੇ।
1000 ਘੰਟਾ ਚੱਲਿਆ, 2020 ਮਾਡਲ ਦੇ ਵਿੱਚ ਆ ਹਨਾ?
ਹਾਂਜੀ ਵੀਰੇ।
2020 ਮਾਡਲ ਦੇ ਵਿੱਚ ਆ, 4 ਵੀਲ ਡਰਾਈਵ ਚ ਆ, ਟਾਇਰ ਟੂਰ ਨਾਲ ਦੇ ਆ, ਕੰਡੀਸ਼ਨ ਇਹਦੀ ਵੀ ਜਿਵੇਂ ਕਹਦੀ ਜਮਾ ਏਜੰਸੀ ਵਾਲੀ ਆ।
ਜਮਾ ਵੀਰੇ ਨਵੀਂ ਆ ਵੀਰੇ।
ਤੇ ਟਰੈਕਟਰ ਪੂਰਾ ਫੁੱਲ ਹੀ ਚੰਗਾ ਪਿਆ, ਰੰਗ ਰੁੰਗ ਦੇਖੋ ਸੋਹ ਦਾ ਕਿਸੇ ਪਾਸੇ, ਜਿਵੇਂ ਕਹਦੀਏ 5-6 ਸਾਲ ਜਿਹੜਾ ਚੱਲਿਆ, ਚੰਗੇ ਬੰਦੇ ਦੇ ਹੱਥ ਚੱਲਿਆ ਵਾ।
ਹਾਂ ਜੀ। ਨਾ ਜੀ ਵੀਰੇ।
ਤੇ ਜੇ ਕਈ ਵਾਰੀ ਕਿਸੇ ਕੋਲ ਪੁਰਾਣਾ ਹੋਵੇ, ਪੁਰਾਣਾ ਵਿੱਚ ਕੱਢ ਲੈਂਦੇ ਆ।
ਹਾਂਜੀ ਵੀਰੇ, ਕੱਟਾਂਗੇ ਵੀਰੇ।
ਤੇ ਲੋਨ ਜਿਵੇਂ?
ਵੀਰੇ, ਲੋਨ ਵੀ ਹੋ ਜਾਊਗਾ।
50 75 ਜੌਂਡੀਅਰ ਆ, ਕਿੰਨਾ ਮਾਡਲ ਆ ਇਹ?
ਇਹ ਵੀਰੇ 2021।
2021 ਮਾਡਲ ਦੇ ਵਿੱਚ ਆ।
ਓਰੀਜਨਲ 800 ਘੰਟਾ ਚੱਲਿਆ ਹੋਇਆ ਵੀਰੇ ਟਰੈਕਟਰ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਔਲਖ ਟਰੈਕਟਰ ਵਾਲੇ ਵੀਰਾਂ ਕੋਲ। ਸੋ ਇੱਕ ਵਾਰੀ ਕੈਮਰਾ ਘੁਮਾ ਦਈਏ ਤੇ ਟਰੈਕਟਰ ਜਿਵੇਂ ਕਹਦੀਏ ਏਜੰਸੀ 'ਚ ਨਹੀਂ ਇੰਨੇ ਹੁੰਦੇ ਤੇ ਜਿੰਨਾ ਮਟੀਰੀਅਲ ਵੀਰਾਂ ਕੋਲ ਹੁੰਦਾ। ਤੇ ਸਭ ਤੋਂ ਵੱਡੀ ਗੱਲ, ਜਮਾਂ ਏਜੰਸੀ ਵਾਲੀ ਕੰਡੀਸ਼ਨ ਦੇ ਵਿੱਚ ਹੁੰਦੇ ਆ ਟਰੈਕਟਰ ਤੇ ਘੱਟ ਚੱਲੇ ਹੁੰਦੇ ਆ। ਤੇ ਦੋ ਤਿੰਨ ਸੁਵਿਧਾਵਾਂ ਹੁੰਦੀਆਂ, ਤੁਹਾਨੂੰ ਪਤਾ ਵੀ ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਂਦਾ, ਲੋਨ ਦੀ ਸੁਵਿਧਾ ਵੀ ਹੈਗੀ ਆ। ਤੇ ਹੁਣ ਤੁਹਾਨੂੰ ਜਿੰਨੇ ਟਰੈਕਟਰ ਦਿਖਾਏ ਆ, ਕੱਲੇ ਕੱਲੇ ਟਰੈਕਟਰ ਦਾ ਰੇਟ ਤੇ ਔਨ the rate ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਗੱਲਬਾਤ ਕਰਾਉਣੇ ਆ ਗੁਰਪ੍ਰੀਤ ਨਾਲ। ਸਤਿ ਸ਼੍ਰੀ ਅਕਾਲ ਵੀ ਗੁਰਪ੍ਰੀਤ, ਹੋਰ ਕਾਇਮ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ।
ਤੇ ਵੀਡੀਓ ਕਰਨ ਲੱਗਿਆ ਸਟਾਰਟ ਸੋਨਾਲੀਕਾ ਤੋਂ। DI Sonalika ਖੜਾ ਜੀ 750 RX। ਕਿੰਨਾ ਮਾਡਲ ਆ ਗੁਰਪ੍ਰੀਤ ਇਹ?
ਇਹ ਵੀਰੇ 2021 ਮਾਡਲ ਵੀਰੇ।
2021 ਮਾਡਲ ਆ ਤੇ ਟਾਇਰ ਟੂਰ ਪੂਰੇ ਚੰਗੇ ਪਏ ਆ ਟਰੈਕਟਰ ਦੇ।
ਵੀਰੇ ਜਮਾ ਨਵੇਂ ਵੀਰੇ।
ਤੇ ਇੱਕ ਵਾਰੀ ਇੱਧਰ ਮਾਰਦੀ ਨਟਾਈਆਂ ਤੇ ਕੈਮਰਾ, ਜਿਵੇਂ ਕਰੀਏ ਛੇੜ ਛਾੜ ਕਿਸੇ ਪਾਸੇ ਕਿਸੇ ਨਟ ਨਾਲ ਨਹੀਂ ਹੋਈ ਵੀ।
ਜਮਾ ਵੀਰੇ ਏਜੰਸੀ ਦੇ ਮਾਰ ਕੇ ਐਂ ਲੱਗੇ ਪਏ ਆ ਜੀ ਵੀਰੇ, ਜਮਾ ਉਵੇਂ ਹੀ ਲੱਗੇ ਪਏ ਆ ਜੀ।
ਮਾਰ ਕੇ ਮੂਰ ਕੇ ਸਾਰੇ ਉਵੇਂ ਹੀ ਪਏ ਆ। ਤੇ ਚੱਲਿਆ ਕਿੰਨਾ ਕੁ ਟਰੈਕਟਰ ਇਹ?
ਇਹ 200 2000 ਆ 2000 ਘੰਟਾ ਵੀਰੇ।
2000 ਘੰਟਾ ਟਰੈਕਟਰ ਚੱਲਿਆ, 2021 ਮਾਡਲ ਦੇ ਵਿੱਚ ਆ। ਤੇ ਆਪਣੇ ਕੋਲ ਪੰਜਾਬ ਨੰਬਰ ਹੀ ਹੁੰਦੇ ਆ ਟਰੈਕਟਰ ਕੱਲੇ?
ਹਾਂਜੀ ਵੀਰੇ, ਪੰਜਾਬ ਨੰਬਰ।
ਕਿ ਪੰਜਾਬ ਨੰਬਰ ਟਰੈਕਟਰ ਆ ਜੀ, 5,95,000 ਰੁਪਿਆ ਡਿਮਾਂਡ ਆ ਟਰੈਕਟਰ ਦੀ।
ਹਾਂਜੀ ਵੀਰੇ।
ਤੇ ਬਾਕੀ ਰੇਟ ਮੌਕੇ ਦਾ।
ਬਾਕੀ ਵੀਰੇ ਜਿਹੜਾ ਵੀਡੀਓ ਦੇਖ ਕੇ ਆਊ ਵੀਰੇ, ਸਕਰੀਨਸ਼ਾਟ ਲਿਆਵੇ, ਆਪਾਂ ਉਹਨੂੰ ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਹੈ, ਉਹ ਜਿਹਾ ਮਾਨਤਾਨ ਹੋ ਜੂ ਮਿੱਤਰੋ। ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਚੀਜ਼ ਚੀਜ਼ ਦਾ ਮੁੱਲ ਆ।
ਹਾਂਜੀ ਵੀਰੇ।
ਜਿਵੇਂ ਕਹਿ ਦਈਏ ਜੇ ਸਾਫ਼ ਤੇ ਚੰਗਾ ਟਰੈਕਟਰ ਆ,
ਜਮਾ ਵੀਰੇ ਏਜੰਸੀ ਕੰਡੀਸ਼ਨ ਪਿਆ, ਕੋਈ ਝਰੀਟ ਨਹੀਂ ਵੀਰੇ, ਦੇਖ ਲਓ।
ਕਿਸੇ ਪਾਸੇ ਸਕ੍ਰੈਚ ਨਹੀਂ, ਇੰਜਨ ਉਂਜਨ ਜਿਵੇਂ ਕਹਿ ਦਈਏ ਕੋਈ, ਜਿਵੇਂ ਕਹਿ ਦਈਏ ਪੰਪ ਨਾਲ ਤੱਕ ਨਹੀਂ ਛੇੜਛਾੜ ਹੋਈ, ਨਹੀਂ ਰੇਸ ਰੂਸ ਅਗਲਾ ਖੋਲ ਦਿੰਦਾ, ਸਾਰਾ ਉਵੇਂ ਪਿਆ।
ਜਮਾ ਨਹੀਂ ਵੀਰੇ, ਜਮਾ ਵੀਰੇ ਓਰੀਜਨਲ।
ਠੀਕ ਹੈ। ਤੇ ਬਾਕੀ ਇਹ ਵੀਰਾਂ ਕੋਲ ਤੁਹਾਨੂੰ ਦੱਸਦੀ ਵੀ ਜੌਂਡੀਅਰ ਵੱਧ ਹੁੰਦੇ ਆ।
ਹਾਂਜੀ ਬਾਈ,
ਜੌਂਡੀਅਰ ਤਾਂ ਐ ਲਾ ਲਓ ਵੀ ਜਿੰਨੇ ਕੁ ਏਜੰਸੀ ਨੇ ਕੱਢਿਆ ਉਹ ਸਾਰੇ ਲਗਭਗ ਮਿਲ ਹੀ ਜਾਂਦੇ ਆ।
ਉਹ ਸਾਰੇ ਆਪਣੇ ਕੋਲ ਹੀ ਆਉਂਦੇ ਵੀਰੇ। ਹਾਂ, ਸਾਰੇ ਤਰ੍ਹਾਂ ਦੇ ਖੜੇ ਆ ਵੀਰੇ।
ਜਿਵੇਂ ਹੁਣ ਆ ਗਿਆ 50 55 ਹੀ, ਇਹ ਕਿੰਨਾ ਮਾਡਲ ਆ?
ਹਾਂਜੀ ਵੀਰੇ, ਇਹ 2012 ਮਾਡਲ ਵੀਰੇ।
2012 ਮਾਡਲ ਆ ਤੇ 53 ਦਾ ਸੀ ਇੱਕ ਤਰ੍ਹਾਂ ਦਾ, ਕਿਉਂਕਿ ਇੰਜਣ ਉਂਜਣ ਇਹਨਾਂ ਦੇ ਸੇਮ ਹੀ ਆ ਲਗਭਗ ਹਨਾ।
ਹਾਂਜੀ ਵੀਰੇ। ਜਮਾ ਵੀਰੇ ਮੂਹਰਲੇ ਟਾਇਰ ਨਵੇਂ ਆਗੇ, ਪਿਛਲੇ ਵੀਰੇ ਨਾਲ ਦੇ ਆ, ਮੰਨ ਹੈਗੇ ਆ 60 ਕੁ ਪੈਸੇ ਟਾਇਰ।
ਠੀਕ ਹੈ, 60 ਪੈਸੇ ਟਾਇਰ ਪਿਛਲੇ ਆ ਤੇ ਮੂਹਰਲੇ ਟਾਇਰ ਮਿੱਤਰੋ ਨਵੀਂ ਆ।
ਹਾਂਜੀ। ਇਹਦੀ ਡਿਮਾਂਡ ਹੈਗੀ ਆ ਵੀਰੇ 4,75,000 ਵੀਰੇ।
4,75,000 ਡਿਮਾਂਡ ਆ, ਰੇਟ ਮੌਕੇ ਦਾ।
ਬਾਕੀ ਹਾਂਜੀ ਵੀਰੇ, ਮਾਨਤਾਨ ਕਰ।
ਤੇ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਇਹ ਵੀਰੇ PV 11।
ਠੀਕ ਹੈ, ਪੰਜਾਬ ਨੰਬਰ ਹੀ ਆ ਟਰੈਕਟਰ।
ਹਾਂਜੀ ਵੀਰੇ।
ਤੇ ਜੇ ਕਈ ਵਾਰੀ ਕਿਸੇ ਕੋਲ ਪੁਰਾਣਾ ਹੋਵੇ, ਪੁਰਾਣਾ ਵਿੱਚ ਕੱਢ ਲੈਂਦੇ ਆ।
ਹਾਂਜੀ ਵੀਰੇ, ਕੱਟਾਂਗੇ ਵੀਰੇ।
ਤੇ ਲੋਨ ਜਿਵੇਂ?
ਵੀਰੇ, ਲੋਨ ਵੀ ਹੋ ਜਾਊਗਾ, ਸਿਬਲ ਸਕੋਰ ਵੀ ਸਹੀ ਹੋਣਾ ਚਾਹੀਦਾ।
ਕਿਉਂ ਜ਼ਿਆਦਾਤਰ ਗੁਰਪ੍ਰੀਤ, ਠੀਕ ਹੈ, ਕਿਉਂ ਗੱਲ ਐਵੇਂ ਆ, ਜਦੋਂ ਕਿਸਾਨ ਵੀਰ ਨੇ ਕੋਈ ਵੱਡਾ ਟਰੈਕਟਰ ਲੈਣਾ ਹੁੰਦਾ, ਜ਼ਿਆਦਾਤਰ ਲੋਨ ਕਹਿੰਦਾ ਵੀ ਲੋਨ ਹੋ ਜੇ।
ਹਾਂਜੀ ਵੀਰੇ। ਵੀਰੇ ਸਾਰੇ ਟਰੈਕਟਰ ਜਿਹੜਾ ਆਪਣੇ ਕੋਲ ਖੜਿਆ ਲਗਭਗ 3 ਲੱਖ ਤੋਂ ਉੱਪਰ ਹੋ ਜਾਂਦਾ ਮਤਲਬ।
ਠੀਕ ਹੈ, ਠੀਕ ਹੈ, ਲੋਨ ਦੀ ਸੁਵਿਧਾ ਹੈਗੀ ਆ।
ਹਾਂਜੀ ਹਾਂਜੀ ਵੀਰੇ।
ਤੇ ਅੱਗੇ ਆ ਗਿਆ ਮਿੱਤਰੋ ਜੌਂਡੀਅਰ 5310 ਕਾਲੇ ਢਿੱਡ ਵਾਲਾ। ਤੇ ਜੇ ਡਿਮਾਂਡ ਦੀ ਗੱਲ ਕਰੀਏ ਕਿਸਾਨਾਂ ਦੇ ਵਿੱਚ ਇਹ ਟਰੈਕਟਰ ਦੀ ਬੜੀ ਡਿਮਾਂਡ ਆ।
ਜਮਾ ਵੀਰੇ, ਇਹ ਹੈਗਾ 2009 ਮਾਡਲ ਵੀਰੇ।
ਠੀਕ ਹੈ।
ਇਹਦੀ ਡਿਮਾਂਡ ਹੈਗੀ ਆ 5.5 ਲੱਖ ਵੀਰੇ। ਇਹ ਓਰੀਜਨਲ 4400 ਘੰਟੇ ਚੱਲਿਆ ਹੋਇਆ ਵੀਰੇ।
5.5 ਲੱਖ। ਓਰੀਜਨਲ?
ਓਰੀਜਨਲ ਵੀਰੇ।
ਲੈ ਮਿੱਤਰੋ, ਓਰੀਜਨਲ 4400 ਘੰਟਾ ਚੱਲਿਆ, 2009 ਮਾਡਲ ਆ।
ਇਹਦਾ ਪੰਪ ਵੀ ਨਹੀਂ ਹਜੇ ਤੱਕ ਖੁੱਲਿਆ ਵੀਰੇ, ਘਰੇ ਚੱਲਿਆ ਹੋਇਆ, ਕੱਦੂ 'ਚ ਨਹੀਂ ਵੜਿਆ ਟਰੈਕਟਰ ਹਜੇ।
ਠੀਕ ਹੈ, ਘਰੇ ਚੱਲਿਆ ਵਾ। ਲੈ ਵੀ ਮਿੱਤਰੋ, ਪੰਪ ਵੀ ਨਹੀਂ ਖੁੱਲਿਆ ਤੇ 4400 ਘੰਟਾ ਤਾਂ ਜਿਵੇਂ ਕਿ ਕੁਛ ਵੀ ਨਹੀਂ ਹੈਗਾ ਯਾਰ 14 15 ਸਾਲਾਂ 'ਚ ਨਾ।
ਜਮਾ ਵੀਰੇ, ਕੁਛ ਵੀ ਨਹੀਂ ਵੀਰੇ, ਇੰਨੇ ਦਾ ਨਵੀਂ ਚਲਾ ਦਿੰਦੇ ਵੀਰੇ।
ਤੇ ਕੰਡੀਸ਼ਨ ਪੂਰੀ ਚੰਗੀ ਪਈ ਆ ਟਰੈਕਟਰ ਦੀ, 4400 ਘੰਟਾ ਚੱਲਿਆ, 9 ਮਾਡਲ ਆ ਤੇ ਡਿਮਾਂਡ ਹੋਣੀ ਦੀ 5.5 ਲੱਖ, ਮਾਨਤਨ ਹੋ ਜਾਊਗਾ, ਮਾਨਤਨ ਹੋ ਜੂ ਮਿੱਤਰੋ।
ਇਹਦੀ 5.5 ਲੱਖ ਵੀਰੇ, ਬਾਕੀ ਮਾਨਤਾਨ ਕਰ ਦਾਂਗੇ ਵੀਰੇ। ਹਾਂਜੀ ਵੀਰੇ।
ਬਾਕੀ ਡਿਮਾਂਡ ਹੈਗੀ ਆ 5.5 ਲੱਖ। ਤੇ ਨੰਬਰ ਕਿੱਥੋਂ ਦਾ?
ਇਹ ਵੀਰੇ ਇੱਧਰ ਮਲੇਰਕੋਟਲੇ ਕਿੰਨੀ ਦਾ ਵੀਰੇ, ਪੰਜਾਬ ਨੰਬਰ ਹੀ ਨੇ ਸਾਰੇ ਲਗਭਗ।
ਪੰਜਾਬ ਨੰਬਰ ਹੀ ਆ। ਠੀਕ ਹੈ, ਪੰਜਾਬ ਨੰਬਰ ਦੇ ਵਿੱਚ ਆ ਮਿੱਤਰੋ ਟਰੈਕਟਰ ਤੇ ਟਰੈਕਟਰ ਪੂਰਾ ਫੁੱਲ ਹੀ ਚੰਗਾ ਪਿਆ। ਜਦੋਂ ਏਜੰਸੀਆਂ ਨੇ ਕੱਢੇ ਜੀ ਸੀਗੇ ਉਦੋਂ ਪਹਿਲਾਂ ਵਿਕੇ ਨਹੀਂ ਹਨਾ, ਉਦੋਂ ਬਾਅਦ ਚ ਅਗਲਾ ਕਹਿੰਦਾ ਜੀ ਕਾਲੇ ਢਿੱਡ ਵਾਲੇ ਬੜੇ ਚੰਗੇ ਆ, ਫਿਰ ਹਰੇ ਵਾਲੇ ਆ ਗਏ, ਉਦੋਂ ਬਾਅਦ ਫੇਰ ਇਹ ਤੇ ਆ ਗਈ ਹੁਣ ਗੱਲ।
ਹਾਂ ਹਾਂ ਵੀਰੇ, ਇਹ ਵੀਰੇ ਡਿਮਾਂਡ ਇਹਦੀ ਹਰਿਆਣਾ ਨਾਲੋਂ ਵੱਧ ਡਿਮਾਂਡ ਹੈ ਇਹਦੀ ਵੀਰੇ ਯਾਰ।
ਹੁਣ ਹਰਿਆਣਾ ਨਾਲੋਂ ਜ਼ਿਆਦਾ ਵਿਕਦਾ ਇਹ ਹਨਾ।
ਉਹ ਹਰੇ ਢਿੱਡ ਵਾਲਾ 15 ਮਾਡਲ ਮਿਲ ਜੂ ਇੰਨੇ ਭਾਅ ਚ।
ਠੀਕ ਹੈ, ਤੇ ਜਿੰਨੇ ਜੀ 9 ਮਿਲੂ।
ਹਾਂਜੀ ਵੀਰੇ, ਵੀਰੇ 9 ਮਿਲੂ। ਬਾਕੀ ਇਹਦੇ ਹੁੱਡ ਵਾਲੀ ਛਤਰੀ ਨਾਲ ਆ ਵੀਰੇ, ਓਰੀਜਨਲ ਏਜੰਸੀ ਵੱਲੋਂ।
ਸਹੀ ਗੱਲ ਆ। ਹੁੱਡ ਵਾਲੀ ਛਤਰੀ ਨਾਲ ਆ ਤੇ ਬਾਕੀ ਜਿਹੇ ਜੀ ਕੰਡੀਸ਼ਨ ਤੁਹਾਨੂੰ ਮਿੱਤਰੋ ਕੈਮਰੇ ਦੇ ਵਿੱਚ ਦਿਸੀ ਜਾਂਦੀ ਆ ਨਾ, ਰੀਅਲਟੀ ਦੇ ਵਿੱਚ ਉਹੇ ਜਿਹੇ ਟਰੈਕਟਰ ਹੀ ਮਿਲਣਗੇ।
ਹਾਂ ਵੀਰੇ, ਮੂਹਰਲੇ ਟਾਇਰ ਹੈਗੇ ਤੇ 90 ਪੈਸੇ, ਪਿਛਲੇ ਹੈਗੇ 85 ਪੈਸੇ।
ਠੀਕ ਹੈ, ਬਾਕੀ ਟਾਇਰ ਚੰਗੇ ਪਏ ਆ ਚਾਰੀ।
ਹਾਂਜੀ ਵੀਰੇ।
ਤੇ ਹੁਣ ਅੱਗੇ ਗੱਲ ਕਰੀ, ਜੌਂਡੀਅਰ ਆ ਗਿਆ 5405 ਆ,
ਇਹ ਹੈਗਾ ਵੀਰੇ 2020 ਮਾਡਲ।
2020 ਮਾਡਲ ਆ ਤੇ ਟਰੈਕਟਰ ਮਿੱਤਰੋ ਪੂਰਾ ਚੰਗੇ ਹੀ ਪਿਆ।
ਹਾਂਜੀ। ਇਹ ਵੀਰੇ ਓਰੀਜਨਲ 800 ਘੰਟੇ ਚੱਲਿਆ ਹੋਇਆ ਵੀਰੇ, ਚਾਬੀ ਕਿਤੇ ਨਹੀਂ ਲੱਗੀ ਸੀ, ਜਮਾਂ ਕੰਡੀਸ਼ਨ ਪਿਆ, ਦੇਖ ਲਓ ਵੀਰੇ।
ਠੀਕ ਹੈ, 800 ਘੰਟਾ ਚੱਲਿਆ ਤੇ ਪੰਜਾਬ ਨੰਬਰ ਦੇ ਵਿੱਚ ਆ 5405 ਜੌਂਡੀਅਰ।
ਹਾਂਜੀ, ਟਾਇਰ ਨਾਲ ਦੇ ਵੀਰੇ ਚੌਕੜਾ।
ਠੀਕ ਹੈ, ਟਾਇਰ ਚੌਕੜਾ ਨਾਲ ਦਾ ਗਾ ਮਿੱਤਰੋ, ਤੇ ਨਾਲ ਨਾਲ ਸ਼ੇਅਰ ਕਰੀ ਚੱਲੋ ਵੀਡੀਓ ਨੂੰ ਹਨਾ।
ਹਾਂਜੀ ਵੀਰੇ।
ਤੇ ਉਦੋਂ ਅੱਗੇ ਆ ਗਿਆ 5075 ਜੌਂਡੀਅਰ, ਇਹ ਵੀ ਪੰਜਾਬ ਨੰਬਰ ਦੇ ਵਿੱਚ ਆ ਤੇ ਟਾਇਰ ਨਾਲ ਦੇ ਆ, ਟਾਇਰ ਨਾਲ ਦੇ ਆ।
ਇਹ ਵੀ ਪੰਜਾਬ ਨੰਬਰ ਵੀਰੇ, ਟਾਇਰ ਨਾਲ ਦੇ ਵੀਰੇ।
5075 ਜੌਂਡੀਅਰ ਆ, ਕਿੰਨਾ ਮਾਡਲ ਆ ਇਹ?
ਇਹ ਵੀਰੇ 2021
2021 ਮਾਡਲ ਦੇ ਵਿੱਚ ਆ।
ਓਰੀਜਨਲ 800 ਘੰਟੇ ਚੱਲਿਆ ਹੋਇਆ ਵੀਰੇ ਟਰੈਕਟਰ, 75 HP ਚ ਵੀਰੇ।
ਠੀਕ ਹੈ, 75 HP ਚ ਆ ਗਿਆ। ਤੇ ਟਾਇਰ ਮਿੱਤਰੋ ਐ ਲਾ ਲਓ ਵੀ ਮੈਂ ਤਾਂ ਦੋਨੇ 4x4 ਦੇ ਵਿਚਾਲੇ ਹੋ ਗਿਆ ਹੁਣ ਤਾਂ, ਮੇਰੇ ਚ ਡੇਢ ਦਾ ਟਾਇਰ ਹੀ ਆ ਦੋਨਾਂ ਦਾ।
ਜਮਾ ਵੀਰੇ, ਪਿਛਲੇ 18 ਦੇ ਆ ਵੀਰੇ ਯਾਰ ਦੇਖ।
ਠੀਕ ਹੈ, ਤੇ ਪੂਰਾ ਚੰਗਾ ਪਿਆ ਟਰੈਕਟਰ।
ਹਾਂਜੀ ਵੀਰੇ, ਜਮਾ।
ਤੇ ਇੱਧਰ 5405 ਆ ਗਿਆ ਜੀ, ਇਹ ਵੀ 4 ਵੀਲ ਡਰਾਈਵ ਦੇ ਵਿੱਚ ਆ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਚੱਲਿਆ?
ਇਹ ਵੀਰੇ ਚੱਲਿਆ ਹੋਇਆ 1000 ਘੰਟਾ ਵੀਰੇ।
1000 ਘੰਟਾ ਚੱਲਿਆ, 2020 ਮਾਡਲ ਦੇ ਵਿੱਚ ਆ ਹਨਾ।
ਹਾਂਜੀ ਵੀਰੇ,
2020 ਮਾਡਲ ਦੇ ਵਿੱਚ ਆ, 4 ਵੀਲ ਡਰਾਈਵ ਚ ਆ, ਟਾਇਰ ਟੂਰ ਨਾਲ ਦੇ ਆ, ਕੰਡੀਸ਼ਨ ਇਹਦੀ ਵੀ ਜਿਵੇਂ ਕਹਦੀ ਜਮਾ ਏਜੰਸੀ ਵਾਲੀ ਆ।
ਜਮਾ ਵੀਰੇ ਨਵੀਂ ਆ ਵੀਰੇ, ਚੱਲਿਆ ਕੁਛ ਨਹੀਂ ਹੋਇਆ, 1000 ਘੰਟੇ ਨੂੰ ਕੀ ਹੁੰਦਾ, 1000 1200 ਘੰਟੇ ਚੱਲਿਆ ਹੋਇਆ ਵੀਰੇ।
ਠੀਕ ਹੈ, 1000 ਘੰਟੇ ਹੀ ਚੱਲਿਆ ਮਿੱਤਰੋ ਕੱਲਾ, 1000 ਤੋਂ 1200 ਘੰਟਾ ਟਰੈਕਟਰ ਚੱਲਿਆ ਇਹ। ਤੇ ਇਹਦੀ ਡਿਮਾਂਡ ਹੈਗੀ ਆ 11,65,000। ਜਿਵੇਂ ਤੁਹਾਨੂੰ ਮੈਂ ਪਹਿਲਾਂ ਕਹਿ ਕੇ ਹਟਿਆ, ਚੀਜ਼ ਚੀਜ਼ ਦਾ ਮੁੱਲ ਆ।
65,000 ਬਾਕੀ ਦੇ ਦਾਂਗੇ 1140 ਦਾ ਵੀਰੇ। ਹਾਂਜੀ ਵੀਰੇ,
ਜਿਵੇਂ ਹੁਣ ਕੰਡੀਸ਼ਨ ਆ ਜਿਹੜੀ, ਟਾਇਰ ਦੀਆਂ ਕੰਨੀਆਂ ਦੇਖੋ ਇਧਰਲੇ ਪਾਸੇ, ਟਾਇਰ ਟੂਰ ਜਮਾ ਨਵੇਂ ਆ ਤੇ ਚੌਕੜਾ ਜਮਾ ਨਾਲ ਦਾ ਹੀ ਐ। ਕਦੋਂ ਵੀ ਏਜੰਸੀ ਚੋਂ ਲੈ ਕੇ ਬੰਦੇ ਨੇ ਥੋੜਾ ਜਿਹਾ ਚਲਾ ਕੇ ਇੱਧਰ ਖੜਾ ਗਿਆ ਤੇ ਚਲਾਇਆ ਵੀ ਸਮਾਈ ਚ ਵਿੱਚ ਬੰਦੇ 1000 ਘੰਟੇ ਚ ਵੀ ਵੱਢ ਦਿੰਦੇ ਆ ਟਰੈਕਟਰ ਹਨਾ।
ਜਮਾ ਵੀਰੇ, ਹਾਂ ਜਮਾ ਵੀਰੇ, ਬਹੁਤ ਬਹੁਤ ਵੀਰੇ।
ਤੇ ਉਦੋਂ ਅੱਗੇ ਆ ਗਿਆ 969 4x4, 2022 ਮਾਡਲ ਦੇ ਵਿੱਚ ਆ। ਤੇ ਇਹ ਕਿੰਨਾ ਕੁ ਚੱਲਿਆ?
ਇਹ ਵੀਰੇ ਚੱਲੀ ਸਾਰਾ 5-600 ਘੰਟਾ ਹੋਇਆ।
ਠੀਕ ਆ, 5 ਤੋਂ 600 ਘੰਟਾ ਚੱਲਿਆ ਟਰੈਕਟਰ। ਤੇ ਟਾਇਰ ਟੂਰ ਨਾਲ ਦੇ ਇਹਦੇ ਵੀ?
ਵੀਰੇ ਨਾਲ ਦੇ ਨਾਲ ਦੇ। 22
ਤੇ ਜਿੰਨੀ ਅਸੈਸਰੀ ਆ ਨਾਲ ਹੀ ਮਿਲੂ?
ਜਮਾਂ ਵੀਰੇ, ਡੈਕ ਡੁੱਕ ਛਤਰੀ ਸਾਰਾ ਕੁਝ ਨਾਲ ਆ ਵੀਰੇ।
ਠੀਕ ਹੈ, ਡੰਡਾ ਡਰਾਵਲ ਡੈਕ ਡੁੱਕ। ਬਾਕੀ ਮਿੱਤਰੋ ਐਂ ਲਾ ਲਓ ਵੀ ਜਦੋਂ ਬੰਦੇ ਨੇ ਕਿਸੇ ਨੇ ਇਹ ਕਢਾਇਆ ਹੋਊ ਕਿ ਇਹਨੂੰ ਮੋਡੀਫਾਈ ਕਰਨ ਲੈ ਗਿਆ ਵੀ ਛਤਰੀ ਲਾ ਦੇ ਤੇ ਘੋੜਾ ਬੰਪਰ ਵੀ ਲਾ ਦੇ ਨਾਲ, ਹਨਾ, ਵੀ ਫੇਰ ਮਤਾ ਬਾਣ ਚ
ਫੇਰ ਲਬਾੜੂ ਮੈਂ।
ਉਸ ਤੋਂ ਬਾਅਦ ਦੇ ਵਿੱਚ ਬਾਈ ਦਾ ਮਨ ਮੁਨ ਬਣ ਗਿਆ, ਨਹੀਂ ਪਤਾ ਜਹਾਜ਼ ਚੜ ਗਿਆ ਹੋਵੇ, ਹਨਾ।
ਚੜ ਗਿਆ ਵੀਰੇ, ਜਹਾਜ਼ ਹੀ ਚੜਿਆ।
ਜਹਾਜ਼ ਚੜਿਆ, ਲੈ ਜਹਾਜ਼ ਚੜ ਗਿਆ ਬਾਈ। ਉਸ ਤੋਂ ਬਾਅਦ ਚ ਇਹਨਾਂ ਕੋਲ ਆਇਆ। ਤੇ 10,45,000 ਡਿਮਾਂਡ ਆ, ਐਂ ਮੰਨ ਕੇ ਚੱਲੋ 550 ਘੰਟੇ ਦੇ ਆਸ-ਪਾਸ ਟਰੈਕਟਰ ਚੱਲਿਆ ਵਾ ਇਹ। 22 ਮਾਡਲ ਦੇ ਵਿੱਚ ਆ, ਲੋਨ ਹੋ ਜੂ।
ਹਾਂਜੀ ਵੀਰੇ।
ਜੇ ਕਿਸੇ ਵੀਰ ਨੇ ਲੋਨ ਕਰਾਉਣਾ, ਲੋਨ ਇਹ ਵੀਰ ਕਰਾ ਦਿੰਦੇ ਆ। ਬਸ ਸਿਬਲ ਆਪਦਾ ਸਹੀ ਰੱਖਿਓ, ਕਿਤੇ ਇਹ ਨਾ ਹੋਵੇ ਪਹਿਲਾਂ ਨੇ ਤੁਹਾਡੀਆਂ ਕਿਸ਼ਤਾਂ ਟੁੱਟੀਆਂ ਹੋਣ, ਫੇਰ ਹੋ ਜਾਂਦਾ ਕੰਮ ਟੇਢਾ।
ਸਹੀ ਰੱਖਿਓ, ਹਾਂ। ਇੱਕ ਬਾਰਡਰ ਤੇ ਪਿੰਡ ਨਾ ਹੋਵੇ ਵੀਰੇ, ਇੱਧਰ ਅੰਮ੍ਰਿਤਸਰ ਕਿੰਨੀ ਵੀਰੇ।
ਠੀਕ ਹੈ, ਬਾਰਡਰ ਏਰੀਆ 'ਚ ਨਹੀਂ ਹੁੰਦਾ, ਮਤਲਬ ਵਿੱਚ ਵਿੱਚ ਹੋਵੇ ਲੋਨ ਹੋ ਜਾਊਗਾ, ਤੇ ਉਦੋਂ ਅੱਗੇ ਆ ਗਿਆ ਮਿੱਤਰੋ ਪ੍ਰੀਤ ਵਾਲਿਆਂ ਦਾ ਅਵੈਂਜਰ।
ਹਾਂ ਵੀਰੇ, ਵਿੱਚ ਇੱਧਰੋਂ ਹੋਵੇ ਬਸ, ਜਮਾਂ ਲੋਨ ਹੋ। ਅਵੈਂਜਰ।
ਤੇ ਇਹ ਟਰੈਕਟਰ ਤਾਂ ਐ ਲਾ ਲਓ ਜਦੋਂ ਤੁਸੀਂ ਇਹਦੇ ਉੱਤੇ ਬਹਿ ਗਏ ਜਾਂ ਉਧਰੋਂ ਆਉਂਦਾ ਬਰਾਬਰ ਦੇਖ ਲਿਆ, ਦੂਜੇ ਛੋਟੇ ਲੱਗਣ ਲੱਗ ਜਾਂਦੇ ਆ।
ਝੋਟਾ ਹੀ ਆ ਵੀਰੇ।
ਜਿਵੇਂ ਹੁਣ ਆਪਾਂ ਇਹਦੇ ਕੋਲ ਆ ਗਏ ਤਾਂ ਐ ਲਾ ਲਾ ਵੀ ਇੱਧਰਲੇ ਟਰੈਕਟਰ ਦੇਖ ਕੇ ਐ ਲਾ ਲਾ ਵੀ ਨਿੱਕੇ ਨਿੱਕੇ
ਲੰਬਾ ਬਹੁਤ ਆ ਵੀਰੇ ਟਰੈਕਟਰ, ਪੂਰੇ ਫੋਨ ਚ ਤਾਂ ਆਉਂਦੇ ਨਹੀਂ ਇਹ।
ਪੂਰੇ ਫੋਨ 'ਚ ਨਹੀਂ ਆਉਂਦਾ ਟਰੈਕਟਰ, ਪੂਰਾ ਫੁੱਲ ਆ, ਜਿਵੇਂ ਕਿ ਇਹਦੀ ਐਡਵਾਂਸ ਟੈਕਨੋਲੋਜੀ ਦਾ ਬਣਿਆ ਹੋਇਆ।
ਐਡਵਾਂਸਡ ਸਿੱਧੂ ਮੂਸੇਵਾਲੇ ਕੋਲੇ ਹੁੰਦਾ ਸੀ ਵੀਰੇ ਟਰੈਕਟਰ।
ਤੇ ਬਾਕੀ ਇਹਦੇ ਜੇ ਟੈਂਕੀਆਂ ਟੂੰਕੀਆਂ ਵਾਲੇ ਦੇਖ ਸਕਦੇ ਹੋ, ਟੈਂਕੀ ਵੀ ਲਹਿਦੀ ਜੀ ਦਿੱਤੀ ਵੀ ਆ, ਗੇਅਰ ਲੀਵਰ ਹੋ ਗਏ, ਸਾਰਾ ਕੁਝ ਐਡਵਾਂਸ ਲੱਗਿਆ ਹੋਇਆ ਜਿਵੇਂ ਕਹਦੀ ਹੈ ਹਨਾ।
ਇਹ 2022 ਮਾਡਲ ਆ ਵੀਰੇ।
ਠੀਕ ਹੈ।
ਹਾਂਜੀ ਵੀਰੇ।
2022 ਮਾਡਲ ਦੇ ਵਿੱਚ ਇਹ ਕਿੰਨਾ ਕੁ ਚੱਲਿਆ?
ਇਹ 1500 ਘੰਟਾ ਚੱਲਿਆ ਹੋਇਆ ਵੀਰੇ।
ਟਾਇਰ ਨਾਲ ਦੇ ਨੇ, 1500 ਘੰਟਾ ਚੱਲਿਆ ਤੇ 8,75,000 ਡਿਮਾਂਡ ਆ। ਇਹ ਡਿਮਾਂਡ ਆ ਮਿੱਤਰੋ, ਰੇਟ ਤੁਹਾਨੂੰ ਪਤਾ ਵੀ ਰੇਟ ਮੌਕੇ ਦਾ ਆਪਦਾ ਮਨ ਜਾ ਬਣਾ ਕੇ ਆਇਓ। ਕਿਤੇ ਇਹ ਨਾ ਕਹਦੇ ਵੀ ਸਾਡੇ ਘਰੇ ਪੁਰਾਣਾ ਖੜਾ ਪਹਿਲਾਂ ਵੇਚ ਲਈਏ, ਪੁਰਾਣੇ ਦੀ ਫੋਟੋ ਲਿਆਇਓ, ਉੱਥੇ ਹੀ ਹੱਲ ਕਰ ਦੇਣਗੇ।
ਹਾਂ ਜੀ।
ਜੇ ਦੇਣਗੇ ਤਾਂ ਰੇਟ 'ਚ ਕੱਟ ਵੀ ਲੈਣਗੇ ਟਰੈਕਟਰ, ਇਹੋ ਜੀ ਗੱਲ ਨਹੀਂ। ਤੇ ਉਦੋਂ ਅੱਗੇ ਆ ਗਿਆ 963 ਸਵਰਾਜ।
ਹਾਂਜੀ।
ਤੇ ਡਿਮਾਂਡ ਇਹਦੀ ਵੀ ਬਹੁਤ ਆ।
ਇਹਦੀ ਵੀ ਵੀਰੇ ਬਹੁਤ 3 ਸਪੀਡ ਚ ਆ, ਹਾਂਜੀ।
3 ਸਪੀਡ ਦੇ ਵਿੱਚ ਆ ਹਨਾ। ਤੇ 19 ਮਾਡਲ ਆ ਤੇ ਰੇਟ ਵੀ ਜਾਇਜ਼ ਹੀ ਇਹਦਾ, 6,45,000। ਚੱਲਿਆ ਕਿੰਨਾ ਕੁ ਟਰੈਕਟਰ ਇਹ?
ਇਹ ਵੀਰੇ 1000 ਘੰਟਾ ਓਰੀਜਨਲ।
ਠੀਕ ਹੈ, 1000 ਘੰਟੇ ਚੱਲਿਆ ਤੇ ਚੱਲਿਆ ਵੀ ਓਰੀਜਨਲ ਆ ਮਿੱਤਰੋ, ਸਿਰਫ 1000 ਘੰਟਾ।
ਜਮਾਂ ਵੀਰੇ।
ਤੇ ਸੋ ਸੂ Scratch ਕਿਤੇ ਨਹੀਂ, ਪੰਜਾਬ ਨੰਬਰ ਦੇ ਵਿੱਚ ਆ।
ਧੂਰੀ ਦਾ ਨੰਬਰ ਆ ਵੀਰੇ, PB।
ਜਿਵੇਂ ਹੁਣ ਤਾਂ ਤੁਹਾਨੂੰ ਦਿਖਾਤੇ ਕਹਿੰਦੇ ਹੁੰਦੇ ਆ ਵੱਡੇ ਟਰੈਕਟਰ ਹਨਾ, ਤੇ ਹੁਣ ਤੁਹਾਨੂੰ ਛੋਟਾ ਦਿਖਾ ਦਈਏ।
ਵੱਡੇ ਟਰੈਕਟਰ। ਇਹ ਵੀ ਵੀਰੇ 855 ਇੱਕ ਤਰ੍ਹਾਂ ਦਾ ਵੀਰੇ, ਇਹ ਕਾਹਨੂੰ ਛੋਟਾ ਹੈ।
ਸਹੀ ਗੱਲ ਆ, ਹੈ ਤੇ ਜਦੋਂ 744 ਦੇ ਨਾਲ XT ਲੱਗ ਜਾਂਦਾ, ਕਹਿੰਦੇ ਇੰਜਨ ਦੀ ਸੀਸੀ ਵੱਧ ਜਾਂਦੀ ਹੈ ਸਵਰਾਜ 855 ਇੰਜਨ ਵੱਡਾ ਗਿਆ ਸੀਸੀ ਵਾਲੇ
ਬਰਾਬਰ ਹੀ ਚੱਲਦਾ ਵੀਰੇ 855। 855 ਹੀ ਬਣ ਜਾਂਦਾ। ਹੁਣ ਤਾਂ ਇਹਦੇ ਤੂੜੀ ਵਾਲੀ ਸਾਰਾ ਕੁਝ ਚੱਲਦਾ ਵੀਰੇ ਤੇ ਯਾਰ।
ਬਰਾਬਰ ਹੀ ਚੱਲਦਾ।
ਪ੍ਰੈਸ਼ਰ ਸਟੀਅਰਿੰਗ ਆ, ਪਰ ਹੈਗਾ 2 ਸਪੀਡ ਚ ਆ। 2023 ਮਾਡਲ ਆ ਵੀਰੇ, ਨਾਲ ਦੇ ਟਾਇਰ ਨੇ।
ਠੀਕ ਹੈ।
ਚੱਲੀ ਸਾਰਾ 300 ਘੰਟਾ ਹੋਇਆ ਵੀਰੇ, 337 ਘੰਟੇ।
ਸਿਰਫ 300 ਘੰਟਾ।
300 ਘੰਟਾ ਵੀਰੇ।
300 ਘੰਟੇ ਹੀ ਚੱਲਿਆ। ਕਿੰਨਾ ਮਾਡਲ ਆ ਇਹ?
ਇਹ 2023 ਵੀਰੇ।
23 ਮਾਡਲ ਆ। ਇਹ ਤਾਂ ਐਂ ਕਹਿ ਸਕਦੇ ਆ ਵੀ ਏਜੰਸੀ ਜੇ ਕੋਈ ਕਹਿੰਦਾ ਮੈਂ 44 ਲੈਣ ਜਾਂਦਾ ਤਾਂ ਇੱਧਰ ਨੂੰ ਆ ਜੇ ਤੇ ਹਾਰ ਪਾਇਆ ਵਾ, ਹਾਰ ਵੀ ਨਹੀਂ ਕਹਿੰਦੇ ਵੀ ਨਾਲ ਲਿਆ ਵੇ, ਹਾਰ ਪਾਇਆ ਵਾ ਹੀ ਲੈ ਜੇ।
ਇਹ ਵੀ ਬੰਦੇ ਨੇ ਬਾਹਰੇ ਜਾਣਾ ਸੀ ਤਾਂ ਐਂ ਲੈ ਜਾਓ ਵੀਰੇ।
ਤੇ ਟਰੈਕਟਰ ਪੂਰਾ ਫੁੱਲ ਹੀ ਚੰਗਾ ਹੈਗਾ ਤੇ ਐਂ ਲਾ ਲਓ ਵੀ ਜਿੰਨੀਆਂ ਕਿ ਚੀਜ਼ਾਂ ਸਵਰਾਜ ਖਿੱਚਦਾ ਤੇ ਬਰਾਬਰ ਹੀ ਚੱਲਦਾ ਇਹ ਵੀ ਹਨਾ।
ਚੱਲਦਾ ਵੀਰੇ।
ਤੇ ਇਹਦੀ ਡਿਮਾਂਡ ਕਿੰਨੀ ਆ ਹੁਣ?
ਇਹਦਾ ਵੀਰੇ 6,95,000, ਬਾਕੀ ਮਾਨਤਾਨ ਹੋ ਜੂ ਵੀਰੇ।
ਮਾਨਤਾਨ ਹੋ ਜੂ। 6,95,000 ਡਿਮਾਂਡ ਆ ਤੇ 300 ਘੰਟਾ ਚੱਲਿਆ 744 XT।
ਤੈਂ ਲਾ ਲਓ ਜਮਾ ਨਵਾਂ ਹੀ ਆ। ਤੇ ਉਦੋਂ ਅੱਗੇ ਫੇਰ ਆ ਗਿਆ ਕਹਿੰਦੇ 6510 ਹਾਲੈਂਡ।
6510 ਹਾਲੈਂਡ।
ਇਹ ਵੀ ਜਹਾਜ਼ ਹੀ ਆ।
ਇਹ ਵੀ ਜਹਾਜ਼ ਵੀਰੇ।
ਇਹ ਕਿੰਨਾ ਮਾਡਲ ਆ?
ਇਹ ਵੀਰੇ 2017 ਮਾਡਲ ਵੀਰੇ।
2017 ਮਾਡਲ ਆ ਮਿੱਤਰੋ। ਤੇ ਇਹ ਜਿਵੇਂ ਕਹਦੀਏ ਜਿਹੜਾ ਸਪਾਇਰ ਐਡੀਸ਼ਨ ਆ ਜਾਂਦਾ ਲੰਬਾ, ਤੇ ਇਹ ਆ ਜਾਂਦਾ ਜਿਵੇਂ ਜਦੋਂ ਬੰਦਾ ਉੱਤੇ ਬਹਿ ਗਿਆ ਬੁੱਕਲ ਜੀ ਚ ਆ ਜਾਂਦਾ।
ਇਹ ਮਿੱਡੀ ਸੋਚ, ਹਾਂ ਇਹ ਗੱਡੀ ਇੱਕ ਤਰ੍ਹਾਂ ਦੀ ਵੀਰੇ।
ਇੱਕ ਤਰ੍ਹਾਂ ਦੀ ਗੱਡਗੂਈ ਆ ਟਰੈਕਟਰ ਇਹ।
ਹਾਂ
ਤੇ ਕੰਡੀਸ਼ਨ ਪੂਰੀ ਫੁੱਲ ਚੰਗੀ ਪਈ ਆ। 2017 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ, PB04 number ਆ ਤੇ ਡਿਮਾਂਡ ਹੈਗੀ ਆ 6,85,000।
ਹਾਂਜੀ ਵੀਰੇ। 4 85,000 ਵੀਰੇ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਹੈ, ਮਾਨਤਾਨ ਮਿੱਤਰੋ ਹੋ ਜਾਊਗਾ। ਤੇ ਟਰੈਕਟਰ ਪੂਰਾ ਫੁੱਲ ਹੀ ਚੰਗਾ ਪਿਆ, ਰੰਗ ਰੁੰਗ ਦੇਖੋ ਸੋਹ ਦਾ ਕਿਸੇ ਪਾਸੇ, ਜਿਵੇਂ ਕਹਦੀਏ 5-6 ਸਾਲ ਜਿਹੜਾ ਚੱਲਿਆ, ਚੰਗੇ ਬੰਦੇ ਦੇ ਹੱਥ ਚੱਲਿਆ ਵਾ, ਜੱਦਿਆ ਨਹੀਂ ਹੈਗਾ।
ਹਾਂ ਜੀ, ਨਾਲ ਦੇ ਟਾਇਰ ਆ ਵੀਰੇ।
ਨਾਲ ਦੇ ਟਾਇਰ ਆ ਜੀ।
ਹਾਂਜੀ ਵੀਰੇ,
ਲੈ ਨਾਲ ਦੇ ਟਾਇਰ ਪਏ ਆ ਮਿੱਤਰੋ, ਤੁਸੀਂ ਐ ਲਾ ਲਓ ਵੀ ਪੂਰਾ ਚੰਗਾ ਤੇ ਐ ਮੰਨ ਲਓ ਵੀ ਬੰਦੇ ਨੇ ਆਪਦੀ ਆਪਦੀ ਖੇਤੀ ਕਰੀ ਆ, ਕਿਰਾਏ ਤੇ ਵੀ ਨਹੀਂ ਚੱਲਿਆ ਵਾ।
ਜਮਾ ਵੀਰੇ। ਇਹ ਹੁਣ ਟਰੈਕਟਰ ਮਿਲਦੇ ਨਹੀਂ ਅੱਵਲ ਤਾਂ ਵੀਰੇ, ਜਦੋਂ ਨਵੇਂ ਨਵੇਂ ਆਏ ਸੀ ਉਦੋਂ ਇਹਦੀ ਮਾਰਕੀਟ ਹੈਗੀ, ਉਦੋਂ ਘੱਟ ਲੈਣੀ ਲੋਕਾਂ ਨੇ, ਜਿਹਨੇ ਲੈ ਲਏ ਉਹ ਵੇਚਦਾ ਨਹੀਂ ਹੁਣ।
ਠੀਕ ਹੈ, ਉਹ ਵੇਚਦਾ ਨਹੀਂ ਵੀ ਜਿਹਦੇ ਘਰੇ ਪਾਇਆ ਵਗ ਗਿਆ ਮਿੱਡਾ ਜਾ ਤੇ ਉਹ ਮੁੜ ਕੇ ਕੱਢਦਾ ਨਹੀਂ ਘਰੋਂ ਬਾਹਰ ਐ।
ਨਾ ਨਾ ਵੀਰੇ, ਵੇਚਦਾ ਹਾਂ ਕੱਢਦਾ ਨਹੀਂ ਵੀਰੇ, ਮਸਾਂ ਲਿਆਂਦਾ ਵੀ ਲੱਭ ਗਿਆ, ਡਿਮਾਂਡ ਬਹੁਤ ਹੈ ਇਹਦੀ।
ਠੀਕ ਹੈ, ਡਿਮਾਂਡ ਬਾਹਲੀ ਆ।
ਹਾਂਜੀ ਵੀਰੇ,
ਇਹ ਮੰਡੀ ਤੇ ਵੀ ਤੁਹਾਨੂੰ ਮਿੱਤਰੋ ਇਹ ਟਰੈਕਟਰ ਦੇਖਣ ਨੂੰ ਘੱਟ ਹੀ ਮਿਲੂਗਾ ਤੇ ਜਿਹਦੇ ਕੋਲ ਹੈਗਾ ਅਗਲਾ ਕਹਿੰਦਾ ਗਹਿਣੀ ਆ।
ਘੱਟ ਮਿਲੂ ਜਮਾ ਵੀਰੇ। 37 30 ਨਾਲ ਵੱਧ ਵਿਕਦਾ ਵੀਰੇ ਹੁਣ ਅੱਜ ਦੇ ਟਾਈਮ 'ਚ, ਜ਼ੋਰ ਵੱਧ ਆ, 65 ਪਾਵਰ ਦਾ।
ਠੀਕ ਹੈ, ਜ਼ੋਰ ਵੱਧ ਮਾਰਦਾ। ਇਹ 3 ਸਪੀਡ 'ਚ ਹੀ ਆ।
ਹਾਂ ਵੀਰੇ, 3 ਸਪੀਡ ਚੇਂਜਰ ਵਾਲਾ ਵੀਰੇ।
ਠੀਕ ਹੈ, ਚੇਂਜਰ ਵਾਲਾ 3 ਸਪੀਡ ਦੇ ਵਿੱਚ 6510 ਤੇ ਡਿਮਾਂਡ ਹੈਗੀ ਆ 6,85,000 ਰੇਟ ਮੌਕੇ ਦਾ।
ਹਾਂਜੀ, 65 10 85,000।
ਤੇ ਉਦੋਂ ਅੱਗੇ ਆਇਆ DI 60 Sonalika ਤੇ ਟਰੈਕਟਰ ਇਹ ਵੀ ਪੂਰਾ ਚੰਗਾ ਪਿਆ ਸੋਹ ਵਾਲੇ ਪਾਸੋਂ ਦੇਖਿਆ ਜਾਵੇ।
ਹਾਂ ਇਹ ਵੀਰੇ 2019 ਮਾਡਲ ਵੀਰੇ।
ਅੱਛਾ, 19 ਮਾਡਲ ਆ।
ਹਾਂਜੀ ਵੀਰੇ,
ਲੈ ਵੀ ਮਿੱਤਰੋ ਸੋਹ ਤੇ ਕਰੀ ਕੈਮਰਾ ਮਾਰਦੀ ਤੇ ਕੰਡੀਸ਼ਨ ਆ ਨਾ ਜਿਹੜੀ ਜਿਵੇਂ ਕਹਦੀ 22 23 ਮਾਡਲ ਵਾਲੀ ਆ, ਜਮਾ ਨਵਾਂ ਟਰੈਕਟਰ ਪਿਆ।
ਜਮਾ ਨਵੀਂ ਪਈ ਆ ਵੀਰੇ। ਹਾਂ
ਤੇ ਕਿੱਧਰ ਇਹ ਟਾਇਰਾਂ ਟੂਰਾਂ ਕਿੰਨੀ ਮਾਰ ਕੈਮਰਾ, ਜਮਾ ਪੂਰੇ ਚੰਗੇ ਪਿਆ ਹਨਾ।
ਜਮਾ ਨਾਲ ਦੇ ਟਾਇਰ ਨੇ ਵੀਰੇ ਜਮਾ ਵੀਰੇ।
ਇਹ ਚੱਲਿਆ ਵੀ ਥੋੜੀ ਲੱਗਦਾ ਟਰੈਕਟਰ,
ਇਹ ਵੀ ਵੀਰੇ 1800 ਘੰਟਾ ਚੱਲਿਆ ਹੋਇਆ ਮਤਲਬ।
ਸਿਰਫ 1800 ਘੰਟਾ।
ਹਾਂ
19 ਮਾਡਲ ਆ ਤੇ 1800 ਘੰਟੇ ਹੀ ਚੱਲਿਆ ਹਜੇ ਤੱਕ ਟਰੈਕਟਰ।
ਸਿਕੰਦਰ ਆ ਵੀਰੇ, 2 ਸਪੀਡ ਚ RX 60।
2 speed ਦੇ ਵਿੱਚ ਸਿਕੰਦਰ।
ਹਾਂ ਵੀਰੇ,
ਤੇ ਇਹ ਹੁਣ ਕਿੰਨੇ ਦਾ ਬਣ ਜੂ
ਇਹ ਵੀਰੇ 5,75,000 ਡਿਮਾਂਡ ਆ, ਬਾਕੀ ਮੌਕੇ ਬਾਕੀ ਮਾਨਤਾਨ ਕਰ ਦਾਂਗੇ।
ਰੇਟ? ਠੀਕ ਹੈ, ਰੇਟ ਮੌਕੇ ਤੇ ਆ 5 ਲੱਖ ਤੇ।
ਹਾਂਜੀ ਵੀਰੇ, ਬੰਪਰ ਬੰਪਰ ਹੈਵੀ ਲੱਗਾ ਹੈ ਵੀਰੇ।
ਠੀਕ ਹੈ, ਬੰਪਰ ਬੁੰਪਰ ਹੈਵੀ ਲੱਗੇ ਵੇ ਆ ਤੇ ਚੰਗਾ ਚੱਲਿਆ ਵਾ ਕਿਸੇ ਬੰਦੇ ਕੋਲੇ ਵੀ।
ਹਾਂਜੀ
ਬਾਕੀ ਮਿੱਤਰੋ ਕੰਡੀਸ਼ਨ ਦੱਸਦੀ ਆ ਟਰੈਕਟਰ ਦੀ, ਜਿਵੇਂ ਕਹਦੀ ਆ ਟਰੈਕਟਰ ਦਾ ਤਾਂ ਜਦੋਂ ਖੜ ਜਾਂਦਾ ਖੜਾਵੇ ਤੋਂ ਪਤਾ ਲੱਗ ਜਾਂਦਾ ਵੀ ਕਿਵੇਂ ਆ ਗੱਲਬਾਤ ਹਨਾ।
ਹਾਂਜੀ ਵੀਰੇ, ਹਾਂਜੀ ਜਮਾ ਜਮਾ ਵੀਰੇ, ਸਹੀ ਗੱਲ।
ਤੇ ਆਹ HMT 911 ਵੀ ਵਿਕਾਊ ਆ।
ਇਹ ਵੀਰੇ 911 ਵੀਰੇ,
ਠੀਕ ਹੈ, ਇਹ ਫਿਰ ਕੈਨੇਡਾ ਵਾਲਿਆਂ ਵਾਸਤੇ ਆ ਹੈਂ।
ਇਹ ਕੈਨੇਡਾ ਵਾਲੇ ਵਾਲੇ ਕਿਤੇ ਮਰਜ਼ੀ ਲੈ ਜਾਓ, ਇੰਗਲੈਂਡ ਵੱਧ ਇੰਗਲੈਂਡ ਹੀ ਜਾਂਦੇ ਆ ਵੀਰੇ।
ਆਫਰ। ਅੱਛਾ, ਵੱਧ ਇੰਗਲੈਂਡ ਜਾਂਦੇ ਆ।
ਹਾਂਜੀ ਵੀਰੇ, ਇਹ ਆਪ ਤਿਆਰ ਕਰਾਇਆ ਵੀਰੇ।
ਠੀਕ ਹੈ,
ਇਹਦੀ ਡਿਮਾਂਡ ਹੈਗੀ ਆ 11.5 ਲੱਖ।
11.5 ਲੱਖ ਡਿਮਾਂਡ ਆ ਤੇ ਟਾਇਰ ਟੂਰ ਜਮਾ ਨਵੇਂ ਪਾਏ ਵੇ ਤੇ।
ਹਾਂਜੀ ਵੀਰੇ, ਕੱਲਾ ਕੱਲਾ ਟਾਇਰ ਵੱਡੇ ਪਾਏ ਹੋਏ ਵੀਰੇ, ਜਮਾ ਨਵੇਂ, ਕੱਲਾ ਕੱਲਾ ਨਟ ਨਵਾਂ ਪਿਆ ਵੀਰੇ ਇਹ ਚ।
ਠੀਕ ਹੈ, ਤੇ ਇੰਜਨ ਉਂਜਣ ਦਾ ਕੰਮ ਕਰ ਆ।
ਵੀਰੇ ਇੰਜਨ ਜਮਾ ਓਕੇ ਆ ਵੀਰੇ, ਗਾਰੰਟੀ ਆ, ਕਿਤੇ ਮਰਜ਼ੀ ਬਾਹ ਕੇ ਲੈ ਜਾਓ, ਕਿਤੋਂ ਲੀਕ ਨਹੀਂ ਹੋਊਗਾ, ਤਸੱਲੀ ਆ ਵੀਰੇ ਜਮਾ।
ਠੀਕ ਹੈ, ਆਪਦੀ ਤਸੱਲੀ ਕਰ ਲੈ ਜਿਵੇਂ ਕਰਨੀ ਹੈ।
100 ਵੀਰੇ ਇਹਦੀ ਦੂਜੇ ਲੋਟ ਖੁੱਲਦੀ ਆ, ਦੇਖ ਹੁਣ।
ਠੀਕ ਹੈ, RX ਵਾਂਗੂ ਖੋਲਦੀ ਹੈ।
ਹਾਂ RX ਵਾਂਗੂ।
ਲੈ ਮਿੱਤਰੋ ਸੋਹ ਸੂ ਵੀ ਪੂਰੀ ਚੰਗੀ ਪਈ ਆ। ਤੇ ਹੈ ਮਾਡਲ ਕਿੰਨਾ ਇਹ?
ਇਹ ਵੀਰੇ 99।
ਅੱਛਾ, 99 ਮਾਡਲ ਦੇ ਵਿੱਚ ਆ।
ਹਾਂਜੀ,
ਤੇ ਜਿਵੇਂ ਕਹਦੀ ਮੋਡੀਫਿਕੇਸ਼ਨ ਵਾਲੀ ਰੀਝ ਲਾਈ ਵੀ ਆ ਪੂਰੀ।
DI ਹੋਇਆ ਹੋਇਆ। ਹਾਂ ਵੀਰੇ, ਪਲੇਟਫਾਰਮ ਲੱਗੇ ਹੋਏ ਆ, ਵੇਟ ਬੂਟ ਓਰੀਜਨਲ ਆ ਵੀਰੇ, ਕੱਲੇ ਕੱਲੇ ਲਿੰਕ ਨਵੀਂ, ਸਾਰਾ ਕੁਝ ਨਵਾਂ ਵੀਰੇ।
ਪਲੇਟਫਾਰਮ ਤੋਂ ਲਾ ਕੇ। ਠੀਕ ਆ, ਵੇਟ ਬੂਟ ਨਾਲ ਦੂਜੇ ਓਰੀਜਨਲ ਲੱਗੇ ਹੋਏ ਆ।
ਓਰੀਜਨਲ ਲੱਗੇ ਹੋਏ।
ਨਹੀਂ, ਜ਼ਿਆਦਾਤਰ ਆਪਾਂ ਦੇਖਦੇ ਆ ਪਲਾਸਟਿਕ ਦੇ ਲਾ ਲੈਂਦੇ।
ਪਲਾਸਟਿਕ ਦੇ ਲਾਣੇ ਜਾਂ ਨਕਲੀ ਜੇ ਲਾ ਲੈਂਦੇ ਨੇ ਵੀਰੇ ਯਾਰ, ਦੇਸੀ ਜੇ।
ਠੀਕ ਹੈ। ਬਾਕੀ ਇਹਦੇ weight ਦਾ ਵੀ ਬਾਹਲਾ ਫਰਕ ਆ, ਬਾਕੀ ਟਰੈਕਟਰਾਂ ਨਾਲੋਂ weight ਵੀ ਵੱਧ ਹੁੰਦੀਆਂ ਨੇ ਪਲੇਟਾਂ ਜਿਹੀਆਂ ਦਾ।
ਬਹੁਤ ਵੀਰੇ।
ਹੈਵੀ weight ਲੱਗੇ ਵੇ ਆ। ਤੇ ਉਦੋਂ ਅੱਗੇ ਆ ਗਿਆ ਸਟੈਂਡਰਡ 460, ਇਹ ਕੱਟਿਆ ਲੱਗਦਾ ਹਨਾ ਤੁਹਾਡਾ?
ਨਾ ਨਾ, ਇਹ ਵੀ ਲਿਆਂਦਾ ਵੀਰੇ, ਕੱਟਣ ਵਾਲਾ ਕਿੱਥੇ ਆ। ਇਹ ਵੀ ਟਰੈਕਟਰ ਬਹੁਤ ਘੱਟ ਮਿਲਦਾ।
ਠੀਕ ਹੈ, 2009 ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਹੀ ਆ।
ਪੰਜਾਬ ਨੰਬਰ ਵੀਰੇ।
ਪੰਜਾਬ ਨੰਬਰ ਆ, ਸਟੈਂਡਰਡ 460 ਮਿੱਤਰੋ। ਤੇ ਕੰਡੀਸ਼ਨ ਦਾ ਚੰਗਾ ਪਿਆ ਟਰੈਕਟਰ ਤੇ 3,80,000 ਡਿਮਾਂਡ ਆ, ਰੇਟ ਮੌਕੇ ਦਾ।
ਮੌਕੇ ਦਾ ਵੀਰੇ।
ਠੀਕ ਹੈ, ਰੇਟ ਮਿੱਤਰੋ ਤੁਹਾਨੂੰ ਪਤਾ ਵੀ ਮੌਕੇ ਦਾ ਹੈਗਾ ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਹਨਾ।
ਟਾਇਰ ਇਹਦੇ ਵੀ 85 ਪੈਸੇ ਟਾਇਰ ਪਿਆ ਇਹਦੇ ਵੀਰੇ।
ਠੀਕ ਹੈ, ਟਾਇਰ ਮਿੱਤਰੋ ਪਏ ਆ 85 ਪੈਸੇ ਤੇ ਟਾਇਰ ਵੀ ਜਿਵੇਂ ਕਰੀਏ ਟੌਪ ਦੀ ਕੰਪਨੀ ਦੀ ਪਏ ਵਾ, ਚੌਕੜਾ BKT ਦਾ ਲੱਗਿਆ ਵਾ ਟਰੈਕਟਰ ਦੇ।
ਜਮਾਂ ਵੀਰੇ। ਹਾਂਜੀ, BKT ਦਾ ਬਹੁਤ ਮਹਿੰਗਾ ਵੀਰੇ ਟਾਇਰ।
ਠੀਕ ਹੈ, BKT ਦਾ ਚੌਕੜਾ ਲੱਗਿਆ ਵਾ।
ਹਾਂਜੀ ਵੀਰੇ।
ਤੇ ਟਰੈਕਟਰ ਲਗਭਗ ਤੁਹਾਨੂੰ ਮਿੱਤਰੋ ਮੈਨੂੰ ਲੱਗਦਾ 15 ਤੋਂ 20 ਟਰੈਕਟਰ ਦਿਖਾਤੇ ਤੇ ਹਜੇ ਕੈਮਰਾ ਰੁਕਿਆ ਨਹੀਂ ਜਿਵੇਂ ਕਹਿੰਦੇ ਹੁੰਦੇ ਆ।
ਬਹੁਤ ਹਜੇ ਵੀਰੇ ਬਾਹਰ ਖੜਿਆ ਹਜੇ ਵੀਰੇ,
ਹਜੇ ਬਾਹਰ ਖੜਿਆ, ਕੈਮਰਾ ਚੱਲੀ ਜਾਂਦਾ ਹਲੇ।
ਬਾਕੀ ਹਜੇ ਇੱਕ ਦੋ ਘਰਾਂ ਦੇ ਲੈ ਕੇ ਗਏ ਹੋਇਆ ਟਰੈਕਟਰ।
ਠੀਕ ਹੈ, ਤੇ 5245, 5245 ਆ ਗਿਆ ਜੀ ਮੈਸੀ ਤੇ ਕੰਡੀਸ਼ਨ ਦਾ ਪੂਰਾ ਚੰਗਾ ਪਿਆ, 2008 ਮਾਡਲ ਦੇ ਵਿੱਚ ਆ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ,
ਤੇ ਇਹ ਵੀ ਆਏ ਆ ਜਦੋਂ ਮੈਸੀ ਆਏ ਸੀ, ਛੋਟੇ ਮੈਸੀ ਬਹੁਤ ਵਿਕੇ ਸੀ ਕੰਪਨੀ ਦੇ ਨਾ।
ਇਹ ਆਲੂਆਂ ਕਰਕੇ ਵੱਧ ਵਿਕਦੇ ਆ ਵੀਰੇ ਯਾਰ, ਜਿਹਦੇ ਕੋਲ ਵੱਡਾ ਟਰੈਕਟਰ ਇੱਕ ਛੋਟਾ ਤਾਂ ਮੈਸੀ ਰੱਖਦਾ ਹੀ ਰੱਖਦਾ ਵੀਰੇ ਸ਼ੌਂਕ ਨੂੰ।
ਹਾਂ, ਸਹੀ ਗੱਲ ਹੈ, ਮੈਸੀ ਰੱਖਦਾ ਤੇ ਖਰਚਾ ਵੀ ਘੱਟ ਆ।
ਇਹਦਾ ਡੀਜ਼ਲ ਖਰਚ ਜਮੀ ਨਹੀਂ ਵੀਰੇ, ਸੌਂ ਦੇ ਨੇ ਤਾਂ ਵੀਰੇ।
ਠੀਕ ਹੈ, ਤੇ ਇਹਦੀ ਡਿਮਾਂਡ ਹੈਗੀ ਆ 2,85,000 ਰੁਪਿਆ, ਬਾਕੀ ਰੇਟ ਮੌਕੇ ਦਾ।
6000 ਵੀਰੇ, ਬਾਕੀ ਮੌਕੇ ਤੇ ਹੋ ਜੂ।
ਨੰਬਰ ਪੰਜਾਬ ਹੀ ਆ।
ਪੰਜਾਬ ਨੰਬਰ ਵੀਰੇ।
ਠੀਕ ਹੈ, ਨੰਬਰ ਪੰਜਾਬ ਆ। ਤੇ ਉਦੋਂ ਬਾਅਦ ਇਹ ਵਿੱਚ 6510 ਦਾ ਭੁਲੇਖਾ ਪਾਉਂਦਾ,
ਇੱਕ ਆਹ ਪਾਉਂਦਾ ਵੀਰੇ 460, ਇਹ 12 ਮਾਡਲ ਆ ਵੀਰੇ।
460 ਆ ਗਿਆ ਸਟੈਂਡਰਡ, 12 ਮਾਡਲ ਆ, 12 ਮਾਡਲ ਦੇ ਵਿੱਚ ਆ, 3,20,000 ਡਿਮਾਂਡ ਆ।
ਵੀਰੇ ਹਾਂ।
ਤੇ ਫਰੰਟ ਟਾਇਰ ਤਾਂ ਜਿਵੇਂ ਕਰੀਏ ਨਵੇਂ ਪਏ ਆ ਹਨਾ, ਤੇ ਮਗਰਲੇ ਟਾਇਰ ਵੀ ਚੰਗੇ ਪਏ ਆ, 70 ਤੋਂ 75 ਪੈਸੇ ਪਿਛਲੇ ਟਾਇਰ ਪਏ ਆ।
ਹਾਂਜੀ ਵੀਰੇ, ਨਵੀਂ ਨੇ ਵੀਰੇ, ਨਵੇਂ। ਪਿਛਲੇ ਹੈਗੇ ਆ 75 ਪੈਸੇ, 70 ਪੈਸੇ। ਹਾਂ ਵੀਰੇ।
ਤੇ ਹੁਣ ਆਪਣਾ ਕੰਟੈਕਟ ਨੰਬਰ ਕਿੰਨਾ?
ਵੀਰੇ 98724 91833,
98724 91833।
833।
ਤੇ ਵੀਰ ਦਾ ਨਾਂ ਹੈਗਾ ਗੁਰਪ੍ਰੀਤ।
ਹਾਂਜੀ
ਤੇ ਬਾਕੀ ਜਦੋਂ ਤੁਸੀਂ ਆਉਂਗੇ ਮੰਡੀ ਤੇ ਤਾਂ ਬਰਨਾਲੇ ਮੰਡੀ ਤੇ ਮਿਲਣਗੇ ਸੋਮਵਾਰ ਵਾਲੇ ਦਿਨ ਵੀਰ।
ਹਾਂਜੀ ਵੀਰੇ।
ਤੇ ਉਦੋਂ ਬਾਅਦ ਦੇ ਵਿੱਚ ਜੇ ਕਿਸੇ ਡੇ ਆਉਣਾ ਤਾਂ ਕਿੱਥੇ ਮਿਲੇ ਤੁਹਾਨੂੰ, ਕਿੱਥੇ ਜਗ੍ਹਾ ਲੋਕੇਸ਼ਨ ਆਪਣੀ?
ਵੀਰੇ ਆਪਣੇ ਨਾ ਬਠਿੰਡਾ ਰੋਡ ਤੇ ਸਟੈਂਡਰਡ ਚੌਂਕ ਆ, ਜਿੱਥੇ ਸਟੈਂਡਰਡ ਕੰਬਾਈਨਾਂ ਬਣਦੀਆਂ ਨੇ, ਉਹਦੇ ਬੈਕ ਸਾਈਡ ਘਰ ਗ੍ਰਿਡ ਹੈਗਾ, ਗ੍ਰਿਡ ਦੇ ਬੈਕ ਸਾਈਡ ਘਰ ਨੇ, ਕਿਸੇ ਮਰਜ਼ੀ ਨੂੰ ਪੁੱਛ ਲੈ ਬਲਜੀਤ ਔਲਖ ਕੇ ਕੋਠੇ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਸਟੈਂਡਰਡ ਚੌਂਕ 'ਚ ਆ ਕੇ ਨੰਬਰ ਸਕਰੀਨ ਦੇ ਉੱਤੇ ਆਪਾਂ ਚਲਾਤਾ, ਫੋਨ ਲਾ ਲਿਓ।
ਹਾਂਜੀ ਹਾਂਜੀ, ਸਟੈਂਡਰਡ ਚੌਂਕ ਜਾ ਕੇ ਬਸ ਫੋਨ ਲਾ ਲੈਣ ਵੀਰੇ, ਆਪ ਲੈ ਕੇ ਆਵਾਂਗੇ ਉੱਥੋਂ।
ਚੱਕੋ ਮਿੱਤਰੋ, ਬਾਕੀ ਚੀਜ਼ ਜਿਵੇਂ ਤੁਹਾਨੂੰ ਦਿਖਾਈ ਆ ਹਨਾ, ਉਵੇਂ ਹੀ ਮਿਲੂਗੀ, ਕੋਈ ਇਹ ਨਹੀਂ ਹੈਗਾ ਵੀ ਕੈਮਰੇ ਦੇ ਵਿੱਚ ਸਾਫ਼ ਦਿਸੀ ਜਾਂਦੀ ਹੈ ਤੇ ਇੱਥੇ ਆ ਕੇ ਕੁਛ ਨਿਬੜੇ ਨਾ।
ਹਾਂ, ਉਵੇਂ ਹੀ ਮਿਲੋ ਵੀਰੇ, ਕੋਈ ਗੜਬੜ ਹੋ ਵੀਰੇ ਜਾਵਾਂ ਵੀਰੇ,
ਜਿਵੇਂ ਤੁਹਾਨੂੰ ਇਹਦੇ ਵਿੱਚ ਦਿਸ ਗਈ ਉਵੇਂ ਹੀ ਮਿਲੂ, ਤੇ ਜਿੰਨੀ ਅਸੈਸਰੀ ਵਿੱਚ ਦਿਸ ਗਈ ਤੇ ਨਾਲ ਉਵੇਂ ਹੀ ਮਿਲੂਗੀ, ਕੋਈ ਉਹ ਕੰਮ ਨਹੀਂ ਹੈਗਾ।
ਉਵੇਂ ਹੀ ਮਿਲੂ ਵੀਰੇ। ਕੋਈ ਐ ਨਹੀਂ ਵੀ ਸਾਰਾ ਟਰੈਕਟਰ ਪੇਂਟ ਹੋ ਵੀਰੇ, ਜਿੱਥੇ ਹੋਇਆ ਉਹ ਸਾਨੂੰ ਦੱਸਾਂਗੇ।
ਠੀਕ ਹੈ ਠੀਕ ਹੈ, ਦੱਸ ਕੇ ਦਿਓ।
ਆਪਣਾ ਸਾਰੇ ਓਰੀਜਨਲ ਹੁੰਦੇ ਵੀਰੇ ਟਰੈਕਟਰ, ਤੂੰ ਕਿੰਨੀ ਵਾਰ ਦੇਖ ਕੇ ਗਿਆ ਵੀਰੇ, ਸਾਰੇ ਟਰੈਕਟਰ ਓਰੀਜਨਲ ਹੁੰਦੇ ਆਪਣੇ ਕੋਲੇ।
ਹਾਂ, ਠੀਕ ਹੈ। ਟਰੈਕਟਰ ਬਾਈ ਜਿਵੇਂ ਕਹੀਏ ਖਜ਼ਾਨਾ ਹੀ ਲੱਭ ਕੇ ਲਿਆਉਂਦੇ ਆ ਮਿੱਤਰੋ, ਟਰੈਕਟਰ ਘੱਟ ਚੱਲੇ ਤੇ ਸਾਫ਼ ਹੀ ਲੈਂਦੇ ਆ ਜ਼ਿਆਦਾਤਰ ਆਪ ਵੀ ਇਹ, ਤੇ ਦੱਬ ਕੇ,
ਹਾਂਜੀ, ਸਾਫ਼ ਹੀ ਲੈਣੇ ਵੀਰੇ, ਕਿਉਂਕਿ ਪੰਜਾਬ ਨੰਬਰ ਹੀ ਹੁੰਦੇ ਸਾਰੇ ਆਪਣੇ ਕੋਲ, ਹਰਿਆਣਾ ਹਰਿਆਣਾ ਬਹੁਤ ਖਰਾਬ ਹੁੰਦੇ ਵੀਰੇ।
ਠੀਕ ਹੈ, ਪੰਜਾਬ ਨੰਬਰ ਹੀ ਲੈਂਦੇ ਆ ਟਰੈਕਟਰ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇ ਲਈ।
ਧੰਨਵਾਦ ਵੀਰੇ।